ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਕਰੇ ਤੁਹਾਡੇ ਸੰਜੋਗ ਛੇਤੀ ਖੁੱਲ ਜਾਣ। ਮੈਂ ਵਾਹਿਗੁਰੂ ਅੱਗੇ ਦਿਲ ਤੋਂ ਬੇਨਤੀ ਕਰਦੀ ਹਾਂ ਕਿ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਉਸ ਨੂੰ ਪਾਰਟਨਰ ਜਲਦੀ ਤੋਂ ਜਲਦੀ ਲੱਭ ਜਾਏ। ਸਾਡੇ ਚੈਨਲ ਤੇ ਜੋ ਵੀ ਰਿਸ਼ਤੇ ਪਾਏ ਜਾਂਦੇ ਹਨ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਆਪਣੀ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ ਜੀ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ। ਆਪ ਉਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਨੇ ਜੋੜੀਆਂ ਬਣਾਈਆਂ ਹੁੰਦੀਆਂ ਹਨ ਸੱਚਖੰਡ ਵਿੱਚ ਜੀ। ਉਹਨਾਂ ਨੇ ਆਪੇ ਹੀ ਮੇਲ ਕਰਾ ਦੇਣਾ ਹੈ ਜੀ ਤੁਹਾਡਾ। ਇਸ ਚੈਨਲ 'ਤੇ ਜੋ ਵੀ ਨਵੇਂ ਲੋਕ ਜੁੜਦੇ ਹਨ ਜੀ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੁਸੀਂ ਸਾਰੇ ਵੀਡੀਓ ਐਂਡ ਤੱਕ ਦੇਖਿਆ ਕਰੋ, ਕਿਉਂਕਿ ਕੁੜੀਆਂ ਤੇ ਮੁੰਡਿਆਂ ਦੇ ਬਾਇਓਡਾਟਾ ਮਿਕਸ ਹੀ ਪਾਏ ਹੁੰਦੇ ਹਨ ਐਂਡ ਤੱਕ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਹੈ ਜੀ। ਗੋਤ ਇਹਨਾਂ ਦੀ ਥਿੰਦ ਹੈ ਜੀ। ਉਮਰ ਪੱਚੀ ਸਾਲ, ਕੱਦ ਛੇ ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ ਬੀਏ, ਐਮਏ ਚੰਡੀਗੜ੍ਹ ਤੋਂ ਕੀਤੀ ਹੋਈ ਹੈ ਜੀ। ਏਰੀਆ ਇਹਨਾਂ ਦਾ ਹੈ ਬੋਹਾ, ਮਾਨਸਾ। ਜ਼ਮੀਨ ਬਤਾਲੀ ਏਕੜ ਹੈ ਜੀ, ਪਲੱਸ ਸ਼ਹਿਰੀ ਪਲਾਟ ਹੈ। ਮੋਹਾਲੀ ਵਿੱਚ ਆਪਣਾ ਕੈਫੇ ਹੈ ਜੀ ਇਹਨਾਂ ਦਾ, ਪਲੱਸ ਮਿਊਜ਼ਿਕ ਕੰਪਨੀ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਦਾਦਾ ਦਾਦੀ, ਇੱਕ ਭੈਣ ਹੈ ਜੀ, ਕੈਨੇਡਾ ਪੀਆਰ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਕਾਸਟ ਇਹਨਾਂ ਦੀ ਜੱਟ ਹੈ ਜੀ, ਜੱਟ ਸਿੱਖ। ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦਾ, ਹਾਈਟ ਪੰਜ ਫੁੱਟ ਚਾਰ ਇੰਚ, ਸਟੱਡੀ ਇਹਨਾਂ ਨੇ ਬਾਰਾਂ ਪਾਸ ਕੀਤੀ ਹੈ ਜੀ। ਪ੍ਰਾਈਵੇਟ ਫੈਕਟਰੀ ਵਿੱਚ ਜੋਬ ਕਰਦੇ ਨੇ। ਜ਼ਮੀਨ ਇਹਨਾਂ ਕੋਲ ਦੋ ਕਿੱਲੇ ਹੈ ਜੀ। ਫੈਮਿਲੀ ਵਿੱਚ ਮੋਮ ਨੇ, ਡੈਡ ਨੇ। ਇਹਨਾਂ ਦਾ ਏਰੀਆ ਭਵਾਨੀਗੜ੍ਹ ਹੈ ਜੀ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ। ਕੋਈ ਲੈਣ ਦੇਣ ਨਹੀਂ, ਸਿੰਪਲ ਮੈਰਿਜ ਕਰਨੀ ਹੈ ਜੀ। ਇਹਨਾਂ ਨੂੰ ਲੜਕੀ ਸਾਊ ਚਾਹੀਦੀ ਹੈ ਜੀ, ਸਾਊ ਹੋਵੇ, ਫੈਮਿਲੀ ਬਹੁਤ ਵਧੀਆ ਹੋਵੇ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਹਾਈਟ ਪੰਜ ਫੁੱਟ ਤਿੰਨ ਇੰਚ ਹੈ ਜੀ। ਡੇਟ ਆਫ ਬਰਥ ਉੱਨੀ ਸੌ ਬਾਨਵੇਂ। ਸਟੱਡੀ ਕੀਤੀ ਹੈ ਜੀ ਇਨ ਇੰਡੀਆ ਵਿੱਚ ਐਮ ਐਸ ਸੀ ਮੈਥ ਵਿੱਚ, ਬੀਐਡ ਕੀਤੀ ਹੈ ਜੀ। ਕੈਨੇਡਾ ਦੇ ਵਿੱਚ ਕੀਤੀ ਹੈ ਜੀ ਹਿਊਮਨ ਰਿਸੋਰਸਿਸ ਮੈਨੇਜਮੈਂਟ। ਵਰਕ ਕਰਦੇ ਨੇ ਜੀ, currently working as a teacher in a private school in Canada. Telephone number ਦਿੱਤਾ ਗਿਆ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ ਹੈ ਜੀ। ਡੇਟ ਆਫ ਬਰਥ ਹੈ ਜੀ ਉੱਨੀ ਸੌ ਸਤਾਨਵੇਂ ਦਾ, ਕੱਦ ਪੰਜ ਫੁੱਟ ਨੌਂ ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਗ੍ਰੈਜੂਏਸ਼ਨ ਕੀਤੀ ਹੈ ਜੀ। ਪਰਿਵਾਰ ਵਿੱਚ ਲੜਕੇ ਦੇ ਮਾਤਾ ਪਿਤਾ ਤੇ ਇੱਕ ਛੋਟਾ ਭਰਾ ਹੈ ਜੀ। ਸਾਰਾ ਪਰਿਵਾਰ ਇੰਗਲੈਂਡ ਵਿੱਚ ਸੈਟਲ ਹੈ ਜੀ। ਲੜਕਾ ਇੰਗਲੈਂਡ ਦਾ ਸਿਟੀਜ਼ਨ ਹੈ। ਲੜਕੇ ਦੀ ਇੰਗਲੈਂਡ ਵਿੱਚ ਵਧੀਆ ਜੋਬ ਹੈ। ਇੰਡੀਆ ਵਿੱਚ ਏਰੀਆ ਉਹਨਾਂ ਦਾ ਹੈ ਜੀ ਜਲੰਧਰ। ਲੜਕਾ ਸੋਹਣਾ ਸੁਨੱਖਾ ਹੈ। ਇਹਨਾਂ ਦੀ ਮੰਗ ਹੈ ਕਿ ਇਹਨਾਂ ਨੂੰ ਸੋਹਣੀ ਸੁਨੱਖੀ ਘਰੇਲੂ ਲੜਕੀ ਦੀ ਲੋੜ ਹੈ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਜੀ। ਟੈਲੀਫੋਨ ਇਹਨਾਂ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਬਠਿੰਡੇ ਏਰੀਆ ਤੋਂ ਕੁੜੀ ਦਾ ਰਿਸ਼ਤਾ ਹੈ ਜੀ। ਡੇਟ ਆਫ ਬਰਥ ਹੈ ਜੀ ਨੌਂ ਉੱਨੀ ਜਨਵਰੀ ਦੋ ਹਜ਼ਾਰ। ਹਾਈਟ ਇਹਨਾਂ ਦੀ ਹੈ ਜੀ ਪੰਜ ਫੁੱਟ ਪੰਜ ਇੰਚ। ਕਾਸਟ ਹੈ ਜੀ ਰਾਜਪੂਤ ਚੌਹਾਨ ਸਿੱਖ ਹੈ ਜੀ। Qualification B Tech in computer science in N I T Jalandhar, India. Job ਹੈ ਜੀ experience in I T company named Accenture India as a quality assurance and currently pursuing M S in computer science at N J I T N J U S A. ਕੁੜੀ ਨੇ ਯੂ ਐਸ ਏ ਤੋਂ ਪੜ੍ਹਾਈ ਕੰਪਲੀਟ ਕਰ ਲਈ ਹੈ ਜੀ। ਜੋਬ ਲਈ ਟਰਾਈ ਕਰ ਰਹੀ ਹੈ। ਇੱਕ ਛੋਟਾ ਭਰਾ ਹੈ ਜੀ, ਬੀਟੈਕ ਕਰ ਰਿਹਾ ਹੈ ਫਰੋਮ ਐਨ I T Jalandhar ਤੋਂ। ਇਹਨਾਂ ਨੂੰ ਮੁੰਡਾ ਚਾਹੀਦਾ ਹੈ ਕਿ ਅਮਰੀਕਾ ਦਾ ਸਿਟੀਜ਼ਨ ਹੋਵੇ, ਵਧੀਆ ਜੋਬ ਕਰਦਾ ਹੋਵੇ ਜੀ। ਮੁੰਡਾ ਟਰੱਕ ਡਰਾਈਵਰ ਨਾ ਹੋਵੇ ਜੀ। ਇੰਜੀਨੀਅਰ ਤੇ ਡਾਕਟਰੀ ਲਾਈਨ ਵਾਲੇ ਮੁੰਡੇ ਨੂੰ ਪਹਿਲ ਦਿੱਤੀ ਜਾਂਦੀ ਹੈ ਜੀ। ਅਮਰੀਕਾ ਦੇ ਸਿਟੀਜ਼ਨ ਹੀ ਸੰਪਰਕ ਕਰਨ। ਇਹਨਾਂ ਨੂੰ ਜਾਤੀ ਬੰਧਨ ਕੋਈ ਨਹੀਂ ਹੈ ਜੀ। ਮੁੰਡੇ ਦੀ ਕਾਸਟ ਨਾਲ ਸਿੱਖ ਲੱਗਦਾ ਹੋਵੇ। ਇਸ ਰਿਸ਼ਤੇ ਦੀ ਵਧੇਰੇ ਜਾਣਕਾਰੀ ਲਈ ਕੁੜੀ ਦੇ ਘਰਦਿਆਂ ਨਾਲ ਸੰਪਰਕ ਕਰ ਸਕਦੇ ਹੋ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ। ਰਿਸ਼ਤਾ ਨੋਟ ਕਰੋ ਜੀ। ਨੇਮ ਜੇ ਸਿੰਘ, ਡੇਟ ਆਫ ਬਰਥ ਹੈ ਜੀ ਤਿੰਨ ਨੌਂ ਉੱਨੀ ਸੌ ਪਚਾਨਵੇਂ ਦਾ। ਕਾਸਟ ਖੱਤਰੀ ਹੈ ਜੀ, ਭਾਟੀਆ ਨੇ। ਹਾਈਟ ਛੇ ਫੁੱਟ ਹੈ ਜੀ। ਕੁਆਲੀਫਿਕੇਸ਼ਨ ਐਮ ਬੀ ਏ ਕੀਤੀ ਹੋਈ ਜੀ ਇਹਨਾਂ ਨੇ। ਜੋਬ ਦੁਬਈ ਵਿੱਚ ਕਰਦੇ ਨੇ, ਮੈਨੇਜਰ ਇਨ I T company ਵਿੱਚ। ਸਿੰਗਲ ਨੇ ਜੀ, ਨੋ ਬ੍ਰਦਰ ਨੋ ਸਿਸਟਰ ਹੈ ਜੀ। ਡਾਈਟ ਇਹਨਾਂ ਦੀ ਨੋਨ ਵੈਜੀਟੇਰੀਅਨ ਹੈ ਜੀ। ਮੰਗਲਿਕ ਨਹੀਂ ਹਨ। ਟਰਬਨ ਵੇਅਰ ਬੁਆਏ ਹੈ ਜੀ। ਏਰੀਆ ਜਲੰਧਰ ਹੈ ਜੀ ਇਹਨਾਂ ਦਾ। ਫੈਮਿਲੀ ਵਿੱਚ ਫਾਦਰ ਨੇ, ਮਦਰ ਨੇ ਜੀ। ਇਹਨਾਂ ਦਾ ਆਪਣਾ ਬੁਟੀਕ ਬਿਜ਼ਨਸ ਹੈ ਜੀ ਇਹਨਾਂ ਦਾ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਵਿਡੋ ਗਰਲ ਹੈ ਜੀ, ਜੱਟ ਸਿੱਖ ਕਾਸਟ ਹੈ ਇਹਨਾਂ ਦੀ, ਕੌਰ ਮਾਨ, ਮਿਡਲ ਕਲਾਸ ਫੈਮਿਲੀ ਹੈ ਜੀ। ਏਰੀਆ ਇਹਨਾਂ ਦਾ ਬਠਿੰਡਾ ਹੈ। ਹਾਈਟ ਇਹਨਾਂ ਦੀ ਪੰਜ ਫੁੱਟ ਚਾਰ ਇੰਚ ਹੈ। ਸਟੱਡੀ ਇਹਨਾਂ ਨੇ ਕੀਤੀ ਹੈ ਜੀ B C A, P T E ਸੜਸਠ ਸਕੋਰ ਹੈ ਜੀ, ਐਕਸਪਾਇਰਡ ਹੋ ਗਈ ਹੈ ਜੀ। Experience immigration and accountant. Vegetarian family ਹੈ ਜੀ। ਇਹਨਾਂ ਨੂੰ ਐਨ ਆਰ ਆਈ ਬੁਆਏ ਦੀ ਲੋੜ ਹੈ ਜੀ, ਚਾਹੇ ਕੈਨੇਡਾ ਦਾ ਹੋਵੇ, ਆਸਟ੍ਰੇਲੀਆ ਦਾ ਹੋਵੇ, ਯੂਕੇ, ਨਿਊਜ਼ੀਲੈਂਡ ਦਾ ਹੋਵੇ ਜੀ। ਓਨਲੀ ਵੈਜੀਟੇਰੀਅਨ ਫੈਮਿਲੀ ਹੀ ਕੰਟੈਕਟ ਕਰਨ ਜੀ ਇਹਨਾਂ ਨੂੰ। ਇਹਨਾਂ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਸਿੱਧੀ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਕਾਸਟ ਸੱਗੂ ਹੈ ਜੀ। ਡੇਟ ਆਫ ਬਰਥ ਦੋ ਜਨਵਰੀ ਉੱਨੀ ਸੌ ਇਕਾਨਵੇਂ ਦਾ। ਕੁਆਲੀਫਿਕੇਸ਼ਨ ਪਲੱਸ ਟੂ ਪਾਸ ਨੇ ਜੀ। ਕੋਲਕਾਤਾ ਵਿੱਚ ਜਨਮ ਹੋਇਆ ਜੀ ਇਹਨਾਂ ਦਾ। ਏਰੀਆ ਇਹਨਾਂ ਦਾ ਜਲੰਧਰ ਹੈ ਜੀ, ਪੰਜਾਬ। ਹਾਈਟ ਪੰਜ ਫੁੱਟ ਛੇ ਇੰਚ ਹੈ ਜੀ। ਸਿਬਲਿੰਗ ਦੋ ਸਿਸਟਰ ਨੇ ਜੀ, ਮੈਰਿਡ ਨੇ ਉਹ ਦੋਨੋਂ। ਕੰਮ ਇਹਨਾਂ ਦਾ ਜੀ carpenter and aluminium works car contractor ਨੇ ਜੀ। ਸਰ ਨੇਮ ਨਾਨਕੇ ਨਾਨੜੇ ਹੈ ਜੀ, ਦਾਦਕੇ ਸੱਗੂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਨਕਮ ਇਹਨਾਂ ਜੀ ਤੀਹ ਪਲੱਸ ਹੈ ਜੀ। ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ ਹੈ ਜੀ, ਏਜ ਛੱਤੀ ਹੈ। ਡੇਟ ਆਫ ਬਰਥ ਹੈ ਜੀ ਤਿੰਨ ਅੱਠ ਉੱਨੀ ਸੌ ਉਨਾਨਵੇਂ। ਕਾਸਟ ਅਰੋੜਾ ਹੈ ਜੀ। ਡਾਈਟ ਇਹਨਾਂ ਦੀ ਜੀ ਓਕੇਜਨਲੀ ਨੋਨ ਵੈਜੀਟੇਰੀਅਨ ਨੇ, ਨੋਨ ਡਰਿੰਕਰ ਨੇ।
ਨੈਵਰ ਮੈਰਿਡ ਹੈ ਜੀ। ਹਾਈਟ ਇਹਨਾਂ ਦੀ ਪੰਜ ਫੁੱਟ ਸੱਤ ਇੰਚ ਹੈ। ਏਰੀਆ ਫਗਵਾੜਾ ਹੈ ਜੀ, ਪੰਜਾਬ। ਐਜੂਕੇਸ਼ਨ ਇਹਨਾਂ ਨੇ B C A ਕੀਤੀ ਹੈ ਜੀ। Living with mother, sister is married ਹੈ ਜੀ and father is no more. Working ਕੰਮ ਬੈਂਕ ਵਿੱਚ ਕੰਮ ਕਰਦੇ ਨੇ ਜੀ। ਪੈਕੇਜ ਛੇ ਪੁਆਇੰਟ ਚੌਵੀ ਹੈ ਜੀ ਇਹਨਾਂ ਦਾ। Looking for a simple girl and want to do simple marriage, no dowry. Contact number ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਕਾਸਟ ਨੋ ਬਾਰ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਇਹਨਾਂ ਦੀ ਸੂਦ ਹੈ ਜੀ। ਹਾਈਟ ਪੰਜ ਫੁੱਟ ਅੱਠ ਇੰਚ ਹੈ ਜੀ। ਡੇਟ ਆਫ ਬਰਥ ਹੈ ਜੀ ਪੰਜ ਮਾਰਚ ਉੱਨੀ ਸੌ ਅਠਾਨਵੇਂ ਦਾ। ਵਰਕ ਕਰਦੇ ਨੇ ਜੀ, ਬਿਜ਼ਨਸਮੈਨ ਨੇ ਜੀ। ਏਰੀਆ ਇਹਨਾਂ ਦਾ ਸ਼ਕਤੀ ਵਿਹਾਰ ਹੈ। ਸਟੱਡੀ ਪਲੱਸ ਟੂ ਕੀਤੀ ਹੋਈ ਜੀ ਇਹਨਾਂ ਦੀ। ਬਰਥ ਟਾਈਮ ਹੈ ਜੀ ਚਾਰ ਪੰਤਾਲੀ ਏ ਐਮ। ਫਾਦਰ ਨੇ, ਮਦਰ ਨੇ ਫੈਮਿਲੀ ਵਿੱਚ। ਵਨ ਬ੍ਰਦਰ ਮੈਰਿਡ ਹੈ ਜੀ, one sister married in Australia. Diet ਇਹਨਾਂ ਦੀ ਜੀ ਵੈਜੀਟੇਰੀਅਨ ਨੇ, ਨੋਨ ਸਮੋਕਰ, ਨੋਨ ਡਰਿੰਕਰ। ਇਹਨਾਂ ਦਾ ਡਿਵੋਰਸ ਹੋਇਆ ਪਿਆ ਜੀ। ਇਨਕਮ ਇਹਨਾਂ ਦੀ ਦਸ ਲੱਖ ਪਰ ਮੰਥ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਭਾਟੀਆ ਨੇ ਜੀ। ਡੇਟ ਆਫ ਬਰਥ ਤੇਰਾਂ ਦਸੰਬਰ ਉੱਨੀ ਸੌ ਤਰਾਨਵੇਂ ਦਾ ਹੈ ਜੀ। ਟਾਈਮ ਐਂਡ ਬਰਥ ਹੈ ਜੀ ਗਿਆਰਾਂ ਪੰਜਾਹ ਏ ਐਮ, ਕਪੂਰਥਲਾ ਏਰੀਆ ਹੈ ਜੀ। ਹਾਈਟ ਪੰਜ ਫੁੱਟ ਸੱਤ ਇੰਚ ਹੈ ਜੀ। Qualification M B A, B Tech ਕੀਤੀ ਹੋਈ ਜੀ ਮਕੈਨੀਕਲ ਇੰਜੀਨੀਅਰਿੰਗ 'ਚ। ਜੋਬ ਕਰਦੇ ਨੇ ਜੀ motor surveyor in Zurich, Kotak General Insurance Company 'ਚ। ਸੈਲਰੀ ਹੈਂਡਸਮ ਸੈਲਰੀ ਹੈ ਜੀ। ਕਾਸਟ ਭਾਟੀਆ ਜੀ, ਖੱਤਰੀ ਨੇ। ਫਾਦਰ ਬਿਜ਼ਨਸਮੈਨ ਨੇ, ਮਦਰ ਹੋਮ ਮੇਕਰ ਨੇ। ਸਿਬਲਿੰਗ ਵਨ ਬ੍ਰਦਰ ਹੈ ਜੀ, ਵਨ ਸਿਸਟਰ ਹੈ ਜੀ, ਬੋਥ ਮੈਰਿਡ ਨੇ। ਏਰੀਆ ਜਲੰਧਰ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਕਾਸਟ ਨਾਇਕ ਸਿੱਖ, ਡੇਟ ਆਫ ਬਰਥ ਹੈ ਜੀ ਅਠਾਨਵੇਂ ਦਾ, ਹਾਈਟ ਪੰਜ ਫੁੱਟ ਗਿਆਰਾਂ inch, from Ludhiana, born. Study business administration, ਟਰਾਲਾ driver Canadian P R. Father government job, mother housewife, one sister Canada work permit. ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ ਬਿਊਟੀਫੁਲ, ਬੀਐਸਸੀ ਨਰਸਿੰਗ ਔਰ ਕੈਨੇਡਾ ਪੀਆਰ ਵਰਕ ਪਰਮਿਟ ਹੋਵੇ, ਹਾਈਟ ਪੰਜ ਫੁੱਟ ਚਾਰ ਇੰਚ ਤੋਂ ਉੱਪਰ ਹੀ ਹੋਵੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨੇਮ ਰੁਪਿੰਦਰ ਸਿੰਘ, ਡੇਟ ਆਫ ਬਰਥ ਹੈ ਜੀ ਨੱਬੇ ਦਾ, ਕਲਰ ਫੇਅਰ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਰਿਲੀਜੀਅਨ ਹੈ ਜੀ ਸਿੱਖ ਹੈ, ਕਾਸਟ ਰਾਮਗੜੀਆ, ਸਰਨੇਮ ਬੰਸਲ, ਸਟੇਟਸ ਇਹਨਾਂ ਦਾ ਨੈਵਰ ਮੈਰਿਡ। ਐਜੂਕੇਸ਼ਨ ਇਹਨਾਂ ਦੀ B S C hospitality and hotel administration, currently work and stay in Australia. Father ਹੈ ਜੀ ਜਰਨੈਲ ਸਿੰਘ, self employed, mother Surinder Kaur, housewife. Sister ਦੋ ਨੇ, ਇੱਕ ਮੈਰਿਡ ਹੈ ਜੀ। ਹਾਊਸ ਇਹਨਾਂ ਦਾ ਆਪਣਾ ਹੈ ਜੀ ਇੱਕ ਸੌ ਪੰਜਾਹ ਗਜ ਦਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਿੰਘ ਗੋਤ ਬੈਨੀਪਾਲ, ਮਾਤਾ ਦਾ ਗੋਤ ਗਹਿਰਾ, ਜਨਮ ਪਚਾਨਵੇਂ ਦਾ ਜੀ ਬਰਥ ਇਹਨਾਂ ਦਾ, ਪਲੱਸ ਟੂ ਪਾਸ ਹੈ ਜੀ। ਹਾਈਟ ਇਹਨਾਂ ਦੀ ਪੰਜ ਫੁੱਟ ਅੱਠ ਇੰਚ ਹੈ ਜੀ। ਜ਼ਮੀਨ ਚਾਰ ਕਿੱਲੇ ਹੈ। ਅੰਮ੍ਰਿਤਧਾਰੀ ਲੜਕਾ ਏ, ਖੰਨਾ ਏਰੀਆ। ਇਹਨਾਂ ਨੂੰ ਗਰੀਬ ਘਰ ਦੀ ਘਰੇਲੂ ਲੜਕੀ ਚਾਹੀਦੀ ਹੈ, ਅੰਮ੍ਰਿਤਧਾਰੀ ਹੋਵੇ ਜਾਂ ਅੰਮ੍ਰਿਤ ਛਕ ਲਵੇ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ। ਇਹ ਕਹਿੰਦੇ ਹਨ ਕਿ ਚੁੰਨੀ ਚੜ੍ਹਾ ਕੇ ਹੀ ਲੈ ਆਵਾਂਗੇ। ਲੜਕੀ ਦਾ ਰਿਸ਼ਤਾ ਹੈ ਜੀ, ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ, ਲੜਕੀ ਧਾਲੀਵਾਲ, ਜ਼ਿਲ੍ਹਾ ਮੋਗਾ। ਜਨਮ ਮਿਤੀ ਜੀ ਬਾਨਵੇਂ ਦਾ ਬਰਥ ਹੈ ਜੀ। Study B S C nursing, father government job ਤੋਂ ਰਿਟਾਇਰਮੈਂਟ ਨੇ, ਮਾਤਾ housewife. Brother Canada P R, married ਹੈ। ਕੈਨੇਡਾ ਦਾ ਪੀਆਰ ਲੜਕਾ ਹੀ ਇਹਨਾਂ ਨੂੰ ਚਾਹੀਦਾ ਹੈ। ਤਹਿਸੀਲ ਨਿਹਾਲ ਸਿੰਘ ਵਾਲਾ ਤੇ ਪੰਜਾਹ ਸੱਠ ਕਿਲੋਮੀਟਰ ਤੱਕ ਲੜਕਾ ਹੋਵੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜ਼ਿਲ੍ਹਾ ਮਲੇਰਕੋਟਲਾ, ਕਾਸਟ ਜੱਟ ਸਿੱਖ, ਗੋਤ ਬੜਿੰਗ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਜਨਮ ਤੀਹ ਸਾਲ ਉਮਰ ਹੈ ਜੀ ਉਹਨਾਂ ਦੀ। ਪੜ੍ਹਾਈ ਟੈਂਥ ਪਾਸ ਨੇ, ਕੰਮ ਪੰਜਾਬ ਖੇਤੀਬਾੜੀ। ਜ਼ਮੀਨ ਇਹਨਾਂ ਕੋਲ ਤਿੰਨ ਬ੍ਰਦਰ ਕੋਲ ਜੀ। ਟੋਟਲ ਜ਼ਮੀਨ ਸਾਢੇ ਸੱਤ ਕਿੱਲੇ ਹੈ ਜੀ। ਪਰਿਵਾਰ ਵਿੱਚ ਮੈਂਬਰ ਪੰਜ ਨੇ, ਮਾਤਾ ਅਤੇ ਪਿਤਾ ਜੀ ਖੇਤੀਬਾੜੀ ਦਾ ਕੰਮ ਕਰਦੇ ਹਨ। ਰਿਸ਼ਤਾ ਪੰਜਾਬ ਤੋਂ ਹੋਵੇ ਜੀ। ਇਹਨਾਂ ਨੂੰ ਸਿੰਪਲ ਲੜਕੀ ਦੀ ਲੋੜ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਵਿਡੋ ਗਰਲ ਦਾ ਹੈ ਜੀ, ਜੱਟ ਸਿੱਖ, ਕੌਰ ਮਾਨ, ਮਿਡਲ ਕਲਾਸ ਫੈਮਿਲੀ ਹੈ, ਬਠਿੰਡਾ ਦੇ ਰਹਿਣ ਵਾਲੇ ਹਨ। ਇਹਨਾਂ ਦੀ ਹਾਈਟ ਪੰਜ ਫੁੱਟ ਚਾਰ ਇੰਚ ਹੈ ਜੀ। ਸਟੱਡੀ ਇਹਨਾਂ ਨੇ B C A ਕੀਤੀ ਹੋਈ ਹੈ। P T E ਸੜਸਠ ਸਕੋਰ, ਐਕਸਪਾਇਰਡ ਹੋ ਗਈ ਜੀ। Experience immigration and accountant, vegetarian family ਹੈ ਜੀ। ਇਹਨਾਂ ਨੂੰ ਐਨ ਆਰ ਆਈ ਬੁਆਏ ਦੀ ਜ਼ਰੂਰਤ ਹੈ, ਚਾਹੇ ਉਹ ਕੈਨੇਡਾ ਦਾ ਹੋਵੇ, ਆਸਟ੍ਰੇਲੀਆ ਦਾ ਹੋਵੇ, ਯੂਕੇ ਦਾ ਹੋਵੇ ਜਾਂ ਨਿਊਜ਼ੀਲੈਂਡ ਦਾ ਹੋਵੇ। Only vegetarian family contact. ਅਗਲਾ ਰਿਸ਼ਤਾ ਨੋਟ ਕਰੋ ਜੀ, ਲੜਕੀ ਦਾ ਹੈ ਜੀ। ਪਤਾ ਜ਼ਿਲ੍ਹਾ ਮੁਕਤਸਰ, ਸ਼੍ਰੀ ਮੁਕਤਸਰ ਸਾਹਿਬ, ਨਾਮ ਕੌਰ, ਜਨਮ ਤਾਰੀਖ ਜੀ ਇਕਾਨਵੇਂ ਦਾ ਬਰਥ ਹੈ ਜੀ। ਜਾਤ ਸੁਨਿਆਰ ਮੈਡ, ਗੋਤ ਸੁਦਿਓੜਾ, ਪੜ੍ਹਾਈ M A, B Ed, E E T, government job, ਕੱਦ ਪੰਜ ਫੁੱਟ ਦੋ ਇੰਚ, ਲੜਕੀ ਮੰਗਲੀਕ ਹੈ। ਭਰਾ ਦੋ ਨੇ, ਇੱਕ ਭੈਣ ਹੈ। ਮੁੰਡਾ ਬਾਹਰ ਗਿਆ ਹੋਵੇ ਜਾਂ ਸਰਕਾਰੀ ਨੌਕਰੀ ਵਾਲਾ ਹੋਵੇ ਜੀ, ਇਹਨਾਂ ਦੀ ਡਿਮਾਂਡ ਹੈ ਜੀ। ਲੜਕਾ ਮੰਗਲੀਕ ਹੋਵੇ ਤੇ ਵੈਸ਼ਨੋ ਪਰਿਵਾਰ ਤੋਂ ਹੋਵੇ। ਬਾਹਰ ਗਈ ਲੜਕੀ ਨੂੰ ਪਹਿਲ ਦਿੱਤੀ ਜਾਏਗੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨੇਮ ਰੋਹਨ, ਸਰਨੇਮ ਕੰਸਲ, ਕਾਸਟ ਬਨੀਆ, ਏਜ ਚੌਂਤੀ ਸਾਲ, ਇਨਕਮ ਚਾਲੀ ਹਜ਼ਾਰ per month, city Sangrur, parents expired, study plus two, height ਪੰਜ ਫੁੱਟ ਸੱਤ ਇੰਚ, ਮੈਰਿਜ ਸਟੇਟਸ ਵਿੱਚ ਡਿਵੋਰਸ ਹੈ, ਨੋ ਚਾਈਲਡ, ਦੋ ਸਿਸਟਰ ਨੇ, ਮੈਰਿਡ ਹੈ। ਘਰ ਸੰਭਾਲਣ ਵਾਲੀ ਘਰੇਲੂ ਲੜਕੀ ਚਾਹੀਦੀ ਹੈ ਜੀ ਇਹਨਾਂ ਨੂੰ। ਜਾਤੀ ਬੰਧਨ ਕੋਈ ਨਹੀਂ ਹੈ। ਇਹਨਾਂ ਨੂੰ ਵੈਸ਼ਨੋ ਪਰਿਵਾਰ ਤੋਂ ਹੋਵੇ, ਲੜਕੀ ਵੈਸ਼ਨੋ ਪਰਿਵਾਰ ਦੀ ਚਾਹੀਦੀ ਹੈ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨੇਮ ਬੀ ਸਿੰਘ, ਏਜ ਅਠੱਤੀ ਹੈ ਜੀ, ਡਿਸਟ੍ਰਿਕਟ ਮਲੇਰਕੋਟਲਾ, ਕਾਸਟ ਜੱਟ ਸਿੱਖ ਜੀ, living Paris in France. The father passed away, mother, brother ਦੋ ਨੇ ਜੀ। ਇਹਨਾਂ ਦਾ ਇੱਕ ਬ੍ਰਦਰ ਜੀ ਆਰਮੀ ਵਿੱਚ ਹੈ, ਉਹ ਮੈਰਿਡ ਹੈ ਜੀ। ਇਹਨਾਂ ਦੀ ਇੱਕ ਸਿਸਟਰ ਹੈ, ਉਹ ਵੀ ਮੈਰਿਡ ਹੈ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਮਿੱਤਲ, ਕਾਸਟ ਮਿੱਤਲ ਹੈ ਜੀ। ਬਰਥ ਇਹਨਾਂ ਦਾ ਸੋਲਾਂ ਅਪ੍ਰੈਲ ਉੱਨੀ ਸੌ ਸਤਾਨਵੇਂ ਦਾ ਹੈ ਜੀ। ਹਾਈਟ ਪੰਜ ਫੁੱਟ ਸੱਤ ਇੰਚ ਹੈ। ਸਟੱਡੀ ਪਲੱਸ ਟੂ ਕੀਤੀ ਹੈ ਜੀ, ਕਲੀਅਰ ਵਿਦ ਮੈਡੀਕਲ। ਫੈਮਿਲੀ ਵਿੱਚ ਫਾਦਰ ਨੇ, ਮਦਰ ਨੇ, ਫਾਈਵ ਸੀਟਰ ਸਿਸਟਰ ਹੈ ਜੀ, ਮੈਰਿਡ ਨੇ ਉਹ, ਇੱਕ ਅਨਮੈਰਿਡ ਹੈ ਜੀ। ਕਾਸਟ ਹਿੰਦੂ ਹੈ। ਜੋਬ ਬੇਟਾ ਕਰਦਾ ਜੀ ਦੁਬਈ ਏਅਰਪੋਰਟ ਵਿੱਚ। ਸੈਲਰੀ ਤੀਹ ਹਜ਼ਾਰ ਹੈ ਜੀ ਇਹਨਾਂ ਦੀ। ਮੁੰਡਾ ਬਹੁਤ ਸੋਹਣਾ ਹੈ ਜੀ, ਵੈਸ਼ਨੋ ਪਰਿਵਾਰ ਹੈ। ਮੁੰਡਾ ਦੁਬਈ ਰਹਿ ਰਿਹਾ ਹੈ ਜੀ। ਏਰੀਆ ਇਹਨਾਂ ਦਾ ਬਾਘਾ ਪੁਰਾਣਾ ਮੋਗਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਸਿਰਫ WhatsApp ਕਾਲ ਹੀ ਕਰਨਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।